ਤੇ ਕਾਹਦੇ ਸੰਬੰਧ ਵਿੱਚ ਮੀਟਿੰਗ ਹੋਈ ਹੈ ਜੀ?
ਅੱਜ ਜੀ ਬਾਠ ਰੋਡ ਦੇ ਉੱਤੇ ਜਿਹੜਾ ਮਲੀਆ ਖੁਰਦ ਪਿੰਡ ਆ ਨਾ, ਉਹਦੇ ਵਿੱਚ ਮੀਟਿੰਗ ਕੀਤੀ ਗਈ ਆ। ਹੁਣ ਇਹ ਜਿਹੜਾ ਏਰੀਆ ਵਾ ਸ਼ਹਿਰ ਦੇ ਵਿੱਚ ਆ ਗਿਆ, ਵਾਰਡਬੰਦੀ ਦੇ ਵਿੱਚ ਜਿਹੜਾ ਵਾਰਡਬੰਦੀ ਹੋ ਜਾਂਦੀ ਆ ਤੇ ਇਹ ਵਾਰਡ ਦਾ ਨੰਬਰ ਵੀ ਅਲਾਟ ਹੋ ਜਾਏਗਾ। ਸੋ ਉਹਦੇ ਵਿੱਚ ਅੱਜ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਆਏ ਸੀ ਕਿ ਕੀ ਕੀ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਸੋ ਲੋਕਾਂ ਨੇ ਜੋ ਵੀ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਉਹ ਬੜਾ ਖੁੱਲ੍ਹ ਕੇ ਦੱਸਿਆ ਵਾ। ਸੋ ਉਹਨਾਂ ਮਸਲਿਆਂ ਦਾ ਜਿਹੜਾ ਵਾ ਜਲਦੀ ਹੱਲ ਕਰਾਂਗੇ, ਕਿਉਂਕਿ ਨਵੀਂ ਵਾਰਡ ਬਣੀ ਆ, ਨਵੀਂ ਸ਼ਹਿਰ 'ਚ ਆਈ ਆ, ਹਾਲੀ ਵਾਰਡਬੰਦੀ ਹੋਣੀ ਆ। ਸੋ ਟਾਈਮ ਲੱਗੂਗਾ ਇਹਨੂੰ, ਕਿਉਂਕਿ ਵਿਕਸਿਤ ਹੁੰਦਿਆਂ ਜਿਹੜੀਆਂ ਵਾਰਡਾਂ ਪਹਿਲਾਂ ਵਿਕਸਿਤ ਹੋਈਆਂ ਵਾ ਉਹਨਾਂ ਦੇ ਨਾਲ ਰਲਣ ਦੇ ਵਾਸਤੇ ਸਾਨੂੰ ਜਿਹੜਾ ਵਾ ਟਾਈਮ ਲੱਗਣਾ ਵਾ। ਅਸੀਂ ਅੱਜ ਆਖੀਏ ਵੀ ਅੱਜ ਵਾਰਡ ਦੇ ਵਿੱਚ ਇਹ ਆ ਗਈ ਆ ਜਾਂ ਸ਼ਹਿਰ ਦੇ ਵਿੱਚ ਆ ਗਈ ਆ ਤੇ ਬਿਲਕੁਲ ਹੁਣ ਇਹ ਸਾਰਾ ਕੁਝ ਹੋ ਜਾਣਾ ਵਾ। ਸਾਨੂੰ ਜਿਹੜੇ ਮੈਂ ਕਿਹਾ ਵਾ ਲੋਕਾਂ ਨੂੰ ਜੋ ਵੀ ਇੱਥੇ ਹੈਗੇ ਨੇ ਵੀ ਤੁਸੀਂ ਧੀਰਜ ਰੱਖਣ ਦੀ ਲੋੜ ਆ, ਸਾਥ ਦਿਓ ਸਾਡਾ, ਸਰਕਾਰ ਦਾ ਸਾਥ ਦਿਓ, ਤਾਂ ਕਿ ਆਪਾਂ ਜਿਹੜਾ ਵਾ ਇਹਨੂੰ ਵੱਧ ਤੋਂ ਵੱਧ ਇਸ ਜਿਹੜੀ ਵਾਰਡ ਆ ਇਹਨੂੰ ਸੁੰਦਰ ਬਣਾਈਏ, ਇੱਥੇ ਜੋ ਵੀ ਵਿਕਾਸ ਕਰਨ ਵਾਲਾ ਕਰੀਏ। ਸੋ ਦੂਸਰਾ, ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਸੋ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ। ਸੋ ਉਹਨਾਂ ਨੂੰ ਵੋਟ ਪਾਉਣ ਵਾਸਤੇ ਲੋਕਾਂ ਨੂੰ ਅਪੀਲ ਕੀਤੀ ਆ। ਲੋਕਾਂ ਵੱਲੋਂ ਬੜਾ ਜਿਹੜਾ ਭਰਵਾਂ ਹੰਗਾਰਾ ਮਿਲਿਆ ਵਾ, ਕਿਉਂਕਿ ਉਹ ਭਗਵੰਤ ਮਾਨ ਸਰਕਾਰ ਵੱਲੋਂ ਪਿਛਲੇ ਜੋ 2 ਸਾਲਾਂ ਦੇ ਵਿੱਚ ਕੀਤੇ ਕੰਮ ਆ ਉਹਨਾਂ ਤੋਂ ਖੁਸ਼ ਨੇ। ਅੱਜ 600 ਯੂਨਿਟ ਗਰੀਬਾਂ ਨੂੰ, ਜਿਹੜੇ 600 ਯੂਨਿਟ ਤੋਂ ਬੱਤੀ ਘੱਟ ਬਾਲਦੇ ਨੇ, ਉਹਨਾਂ ਨੂੰ ਜਿਹੜੀ ਆ ਜ਼ੀਰੋ ਬਿੱਲ ਆ ਰਹੇ ਨੇ। ਅੱਜ ਸੜਕਾਂ ਬਣ ਰਹੀਆਂ ਵਾ, ਸੜਕਾਂ ਦਾ ਜਾਲ ਵਿਛ ਰਿਹਾ ਵਾ, ਸਕੂਲ ਵਧੀਆ ਬਣ ਰਹੇ ਨੇ, ਜਿਹੜਾ ਵਾ ਹਸਪਤਾਲ ਉਹ ਵਧੀਆ ਬਣ ਰਹੇ ਨੇ, ਰੁਜ਼ਗਾਰ ਵੱਡੇ ਪੱਧਰ 'ਤੇ ਜਿਹੜਾ ਦਿੱਤਾ ਜਾ ਰਿਹਾ ਵਾ, ਟੇਲਾਂ ਤੱਕ ਪਾਣੀ ਪਹੁੰਚਾ ਤਾ ਨਹਿਰਾਂ ਦਾ, ਹੋਰ ਜਿਹੜਾ ਖੇਡਾਂ ਮੈਦਾਨਾਂ ਦੇ ਵਿੱਚ ਰੌਣਕਾਂ ਸ਼ੁਰੂ ਹੋ ਗਈਆਂ ਵਾ, ਖੇਡਾਂ ਵਤਨ ਦੀ ਪੰਜਾਬ ਦੀਆਂ ਸਰਕਾਰ ਵੱਲੋਂ ਕਰਾਈਆਂ ਜਾ ਰਹੀਆਂ ਵਾ। ਸੋ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢਣ ਦੇ ਵਾਸਤੇ ਯਤਨ ਕੀਤੇ ਜਾ ਰਹੇ ਆ। ਸੋ ਇਹਦੇ ਵਿੱਚ ਸਾਰਿਆਂ ਜਿਹੜਾ ਵਾ ਲੋਕਾਂ ਨੂੰ ਸਹਿਯੋਗ ਦੇਣਗੇ ਲੋਕ, ਤੇ ਫਿਰ ਇਹ ਜਿਹੜਾ ਕੰਮ ਆ ਹੋਰ ਸਪੀਡ ਨਾਲ ਜਲਦੀ ਹੋ ਜਾਊਗਾ। ਸੋ ਮੈਂ ਵੀ ਇੱਥੋਂ ਜਿਹੜੇ ਸਾਰੇ ਆਏ ਸੀ ਸਾਥੀ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਆਪਾਂ ਰਲ ਮਿਲ ਕੇ ਜਿਹੜਾ ਸੁਧਾਰ ਕਰੀਏ ਤੇ ਸਿਸਟਮ ਬਦਲਣ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾਈਏ। ਸੋ ਸਾਰਿਆਂ ਵੱਲੋਂ ਬੜਾ ਵਧੀਆ ਹੁੰਗਾਰਾ ਵਾ। ਸਾਰਿਆਂ ਨੇ ਕਿਹਾ ਜੀ ਅਸੀਂ ਲਾਲਜੀਤ ਭੁੱਲਰ ਨੂੰ ਇੱਥੋਂ ਜਿਤਾ ਕੇ ਤੇ ਲੋਕ ਸਭਾ ਦੇ ਵਿੱਚ ਭੇਜਾਂਗੇ। ਸੋ ਮੈਂ ਇੱਥੋਂ ਜਿਹੜੇ ਮੁਹੱਲਾ ਨਿਵਾਸੀ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ, ਖਾਸ ਕਰਕੇ ਜੈਮਲ ਸਿੰਘ ਜੀ ਦਾ ਜਿਹੜੇ ਇੱਥੇ ਵਾਰਡ ਇੰਚਾਰਜ ਨੇ, ਮਾਨ ਸਿੰਘ ਕਲੇਰ ਜੀ, ਲਖਵੀਰ ਸਿੰਘ ਰਟੌਲ, ਕੁਲਬੀਰ ਕੌਰ ਜੀ, ਜਗਤਾਰ ਸਿੰਘ ਇੰਸਪੈਕਟਰ, ਅਵਤਾਰ ਸਿੰਘ ਜੀ ਤੇ ਹੋਰ ਸਾਥੀ ਜਿੰਨੇ ਵੀ ਇੱਥੋਂ ਜਿਹੜਾ ਉਹ ਕੰਮ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਵਾਸਤੇ, ਸਾਰਿਆਂ ਦਾ ਤੇ ਜਿੰਨੇ ਵੀ ਅੱਜ ਭੈਣ ਭਰਾ ਇੱਥੇ ਆਪਣੀਆਂ ਮੁਸ਼ਕਲਾਂ ਲੈ ਕੇ ਆਏ ਆ, ਗੱਲਬਾਤ ਕੀਤੀ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਐਮਐਲਏ ਸਾਹਿਬ, ਇੱਕ ਜੰਡਿਆਲਾ ਰੋਡ ਫਾਟਕ ਦੀ ਗੱਲ ਕੀਤੀ ਸੀ, ਉਹ ਕਦੋਂ ਤੱਕ ਮੁਸ਼ਕਿਲ ਨਹੀਂ ਦੱਸੀ ਲੋਕਾਂ ਨੇ।
ਜੰਡਿਆਲਾ ਰੋਡ ਫਾਟਕ ਦੀ ਵੇਖੋ ਜੀ, ਇਹ ਬੜੇ ਚਿਰ ਤੋਂ ਅਸੀਂ ਲੱਗੇ ਹਾਂ। ਪਹਿਲਾਂ ਇੱਥੇ ਜਿਹੜਾ ਫਾਟਕ ਦੂਜਾ ਹੁੰਦਾ ਸੀ ਖੋਲ੍ਹਣ ਵਾਲਾ ਜਿੰਦਰਾ ਲਾ ਕੇ, ਉਹਨੂੰ ਅਸੀਂ ਪਹਿਲਾਂ ਧਰਨੇ ਧੁਰਨੇ ਲਾ ਕੇ ਉਦੋਂ ਬਦਲਾਇਆ ਸੀ, ਇਹ ਡੰਡੇ ਵਾਲਾ ਫਾਟਕ ਕਰਾਇਆ। ਪਰ ਉੱਥੇ ਜਿਹੜਾ ਰਸ਼ ਬਹੁਤ ਰਹਿੰਦਾ ਵਾ, ਕਿਉਂਕਿ ਸਕੂਲ ਉਸ ਰੋਡ 'ਤੇ ਉੱਤੇ ਬਹੁਤ ਨੇ, ਆਵਾਜਾਈ ਬਹੁਤ ਆ, ਬੱਸ ਅੱਡਾ ਉੱਧਰ ਆ, ਰੇਲਵੇ ਸਟੇਸ਼ਨ ਉੱਧਰ ਆ। ਸੋ ਉਹਦਾ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਜਿਹੜਾ ਵਾ ਉਹ ਫਲਾਈਓਵਰ ਬਣ ਜੇ। ਸੋ ਉਹਦੀ ਜਿਹੜੀ ਆ ਅਖੀਰਲੇ ਪੜਾਅ ਦੇ ਉੱਤੇ ਚੱਲ ਰਿਹਾ ਕੰਮ ਤੇ ਉਹਦੇ ਜਲਦੀ ਜਿਹੜਾ ਉੱਥੇ ਕੰਮ ਹੈ ਉਹ ਸ਼ੁਰੂ ਹੋਣ ਦੀ ਸੰਭਾਵਨਾ ਵਾ, ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਰੇਲਵੇ ਮਹਿਕਮਾ ਵੀ ਆ ਜਾਂਦਾ ਵਾ। ਜੇ ਤਾਂ ਸਰਕਾਰ ਪੰਜਾਬ ਨੇ ਕਰਨਾ ਹੁੰਦਾ, ਜਲਦੀ ਹੋ ਜਾਂਦਾ। ਹੁਣ ਇਹ ਦੋ ਮਹਿਕਮਿਆਂ ਦੀ ਰਾਏ ਦੇ ਨਾਲ ਚੱਲਣਾ, ਥੋੜ੍ਹਾ ਜਿਹਾ ਕਾਗਜ਼ ਪੱਤਰ ਜ਼ਿਆਦਾ ਪੂਰੇ ਕਰਨੇ ਪੈਂਦੇ ਆ। ਸੋ ਹੋ ਗਿਆ, ਹੋ ਜਾਏਗਾ, ਲੱਗੇ ਆ ਮਗਰ।
ਉਹਦੇ ਤੇ ਜਿਹੜੇ ਗ੍ਰਿਫਤਾਰੀ ਨਹੀਂ ਹੁੰਦੀ ਵੀ ਜਾਂ ਅਧਿਕਾਰੀ ਤੇ ਜੋ ਕਾਰਵਾਈ ਨਹੀਂ ਹੁੰਦੀ, ਉਹ ਕਦੋਂ ਤੱਕ ਹੁੰਦੀ?
ਉਹਦੇ 'ਚ ਵੇਖੋ ਜੀ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤੇ ਮੈਂ ਉਦੋਂ ਕੋਈ ਲਗਭਗ 10.5 ਕਰੋੜ ਦਾ ਘਪਲਾ ਲੱਭ ਕੇ ਤੇ ਸਰਕਾਰ ਨੂੰ ਦੇ ਆਇਆ ਸੀ। ਸੋ ਉਹਦੇ ਵਿੱਚ ਉਹਨਾਂ ਦੇ ਤੀਸਰੇ ਚੌਥੇ ਦਿਨ ਹੀ ਵਿਜੀਲੈਂਸ ਭੇਜਤੀ ਸੀ, ਜਿਹੜਾ ਰਿਕਾਰਡ ਕਬਜ਼ੇ ਦੇ ਵਿੱਚ ਲੈ ਕੇ ਉਹ ਜਿਹੜਾ ਸੀ, ਜੋ ਵੀ ਉਹਨਾਂ ਨੂੰ ਘਪਲੇ ਸੰਬੰਧੀ ਸ਼ਿਕਾਇਤ ਗਈ ਸੀ, ਉਹ ਬਿਲਕੁਲ ਦਰੁਸਤ ਪਾਈ ਗਈ। ਉਹਨਾਂ ਨੂੰ ਸਸਪੈਂਡ ਕੀਤਾ ਤੇ ਮੁਲਾਜ਼ਮਾਂ ਨੂੰ। ਉਸ ਤੋਂ ਬਾਅਦ ਜਿਹੜਾ ਕੇਸ ਸੀ ਉਹ ਸਟੇਟ ਵਿਜੀਲੈਂਸ ਨੂੰ ਦਿੱਤਾ ਗਿਆ। ਸੋ ਸਟੇਟ ਵਿਜੀਲੈਂਸ ਨੂੰ ਮੈਂ ਕਈ ਵਾਰ ਕਹਿ ਚੁੱਕਾ ਵੀ ਇਹਨੂੰ ਸਪੀਡ ਅਪ ਕਰੋ। ਸੋ ਉਹ ਕਹਿੰਦੇ ਨੇ ਵੀ ਅਸੀਂ ਕਰ ਰਹੇ ਹਾਂ। ਸੋ ਮੈਂ ਜਿਹੜਾ ਵਾ ਫਿਰ ਉਹਨਾਂ ਨੂੰ ਦੁਬਾਰਾ ਕਹਾਂਗਾ ਵੀ ਉਹਦੇ ਤੇ ਜਿਹੜਾ ਵੀ ਕਸੂਰਵਾਰ ਆ, ਜਿੰਨੇ ਲੋਕਾਂ ਦਾ ਪੈਸਾ ਖਾਧਾ ਵਾ, ਉਹ ਬਿਲਕੁਲ ਕਟਹਿਰੇ 'ਚ ਖੜਾ ਹੋਣਾ ਚਾਹੀਦਾ, ਕੋਈ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਕਿਉਂ ਢਿੱਲ ਕਿਉਂ ਨਹੀਂ ਪਾਈ ਜਾ ਰਹੀ ਹੈ? 2 ਸਾਲ ਤੋਂ ਵੱਧ ਸਮਾਂ ਬੀਤ ਚੁੱਕਿਆ ਵਾ, ਕਾਰਵਾਈ ਕਿਉਂ ਨਹੀਂ ਹੋ ਰਹੀ ਹੁਣ ਤੱਕ?
ਉਹ ਵੇਖੋ ਜੀ, ਇਹ ਹਾਲੀ ਆਪਾਂ ਪੰਜਾਬ ਦੇ ਵਿੱਚ ਨਾ ਸਰਕਾਰ ਬਦਲੀ ਆ, ਸਿਸਟਮ ਨਹੀਂ ਬਦਲਿਆ। ਮੁਲਾਜ਼ਮ ਉਹੀ ਨੇ, ਅਫਸਰ ਉਹੀ ਨੇ, ਲੋਕ ਉਹੀ ਨੇ, ਮਾਨਸਿਕਤਾ ਉਹਨਾਂ ਦੀ ਉਹੀ ਆ। ਸੋ ਇਹ ਵੀ ਇੱਕ ਜਿਹੜਾ ਬਦਲਾਅ ਦਾ ਹਿੱਸਾ ਵਾ। ਇਹ ਵੀ ਕੋਈ ਜਿਹੜਾ ਪਿਛਲੇ ਜਿਸ ਤਰ੍ਹਾਂ ਘਪਲੇ ਚੱਲਦੇ ਰਹੇ ਆ, ਉਹਨਾਂ ਦਾ ਹਿੱਸਾ ਵਾ ਵੀ ਇਹਦੇ ਵਿੱਚ ਡਿਲੇ ਹੋ ਰਹੀ ਆ। ਕਿਉਂ ਡਿਲੇ ਹੋ ਰਹੀ ਆ, ਕਿਹੜੇ ਲੈਵਲ ਤੇ ਹੋ ਰਹੀ ਆ, ਉਹ ਪਤਾ ਕਰਦੇ ਆ ਤੇ ਇਹਨੂੰ ਜਿਹੜਾ ਕੰਮ ਨੂੰ ਜਲਦੀ ਸਿਰੇ ਚਾੜ੍ਹਦੇ ਆ।